ਦੀਰ ਮੁੱਕ ਗਏ ਨੇਜੇ ਟੁੱਟ ਗਏ ਅਖੀਰ ਕਲਗੀ ਧਰਦਾ ਬਖਸ਼ਿਆ ਖੰਜਰ ਤਲਵਾਰ ਟੁੱਟ ਗਈ ਹਜ਼ਾਰਾਂ ਵਾਰ ਬਾਬਾ ਜੁਝਾਰ ਸਿੰਘ ਤੇ ਹੋਏ ਭਾਈ ਦੇ ਕੋਲ ਡਿੱਗ ਪਿਆ ਅੱਲਾ ਯਾਰ ਖਾਂ ਕਹਿੰਦੇ ਮੈਂ ਸੋਚਿਆ ਅੱਜ ਰੋਵੇਗਾ ਕਿਉਂਕਿ ਸਾਡੇ ਵਿੱਚ ਸਭ ਤੋਂ ਵੱਡਾ ਪੈਗੰਬਰ ਸਵਾ ਲੱਖ ਚੋਂ ਮੁਹੰਮਦ ਜੀ ਦੀ ਨਿਆਈ ਯਾਕੂਬ ਹੋਇਆ ਕਹਿੰਦਾ ਤਾਹਾਂ ਮਾਰ ਕੇ ਯਾਕੂਬ ਪੁੱਤਰ ਦੇ ਵਿਛੋੜੇ ਤੇ ਰੋਪਿਆ ਰਾਮਚੰਦਰ ਮਹਾਰਾਜ ਜੀ ਦੇ ਘਰੋਂ ਮਾਤਾ ਸੀਤਾ ਦੀ ਵਿਛੜੇ ਅੱਖਾਂ ਭਰ ਰਹੀਆਂ ਆ ਰਾਮ ਜੀ ਦੀਆਂ ਜੀਸਸ ਕ੍ਰਾਈਸ ਸੂਲੀ ਤੇ ਚੜ੍ਹੇ ਗਲੂਏ 'ਚੋਂ ਨਿਕਲੇ ਆ ਉਹ ਲਾਰਡ ਪਲੀਜ਼ ਟੇਕ ਥਿਸ ਕੱਪ ਆਫ ਪੇਨ ਅਵੇ ਫਰੋਮ ਮੀ ਕਹਿੰਦੇ ਗੁਰੂ ਗੋਬਿੰਦ ਸਿੰਘ ਤੂੰ ਸਭ ਤੋਂ ਉੱਚਾ ਤੂੰ ਇਸ ਮਿੱਟੀ ਦਾ ਬਣਿਆ ਹੀ ਨਹੀਂ ਤੂੰ ਖੁਦ ਖੁਦਾ ਹੈ ਘਟਵਾ ਕੇ ਪਿਸਰ ਚਾਰ ਇੱਕ ਆਂਸੂ ਨਾ ਗिराਇਆ ਰਤਬਾ ਗੁਰੂ ਗੋਬਿੰਦ ਨੇ ઋਸ਼ੀਆਂ ਕਾ ਵਡਾਇਆ ਤੇਰੇ ਚਾਰ ਲਾਲ ਕਟੇ ਗਏ ਨੇ ਵੱਡੇ ਗਏ ਨੇ ਨੀ